ਵਾਹਿਗੁਰੂ ਜੀ ਕਾ ਖਾਲਸਾ। ਕਿ ਵੇਖੇ ਸਮੇਂ ਅਣਗਿਣਤ ਇਨਸਾਨ ਇਥੇ, ਤੇ ਜ਼ਿਕਰ ਕਈਆਂ ਦਾ ਵਿੱਚ ਇਤਿਹਾਸ ਹੋਇਆ। ਓਏ ਅੱਖਾਂ ਗਈਆਂ ਚੁੰਧਿਆ ਸੰਸਾਰ ਦੀਆਂ, ਪਟਨੇ ਵਿੱਚ ਜਦ ਨੂਰੀ ਪ੍ਰਕਾਸ਼ ਹੋਇਆ। ਅੱਖਾਂ ਗਈਆਂ ਚੁੰਧਿਆ ਸੰਸਾਰ ਦੀਆਂ, ਆ ਪਟਨੇ ਵਿੱਚ ਜਦ ਨੂਰੀ ਪ੍ਰਕਾਸ਼ ਹੋਇਆ। ਆਇਆ ਅੱਲਾ ਦਾ ਰੂਪ ਏ ਜੱਗ ਅੰਦਰ, ਭੀਖਣ ਸ਼ਾਹ ਨੂੰ ਉਦੋਂ ਵਿਸ਼ਵਾਸ ਹੋਇਆ। ਐਸ ਜਗਤ ਤਮਾਸ਼ੇ ਨੂੰ ਵੇਖਣੇ ਲਈ ਪ੍ਰਗਟ ਮਰਦ ਅਗੰਮੜਾ ਖਾਸ ਹੋਇਆ। ਤੋ ਪਟਨੇ ਸ਼ਹਿਰ ਦੀ ਪਾਵਨ ਧਰਤੀ ਉੱਤੇ ਆ ਪੰਥ ਖਾਲਸੇ ਦਾ ਸਾਜਣ ਹਾਰ ਆਇਆ। ਢਹਿੰਦੀ ਕਲਾ ਦੀ ਖੱਡ ਚੋਂ ਕੱਢਣੇ ਲਈ ਚੜ੍ਹਦੀ ਕਲਾ ਦਾ ਸੀ ਅਵਤਾਰ ਆਇਆ। ਆ ਸਮਝੇ ਜਾਂਦੇ ਸੀ ਨੀਵੇਂ ਅਛੂਤ ਜਿਹੜੇ, ਇਹਨਾਂ ਤਾਈਂ ਬਣਾਉਣ ਸਰਦਾਰ ਆਇਆ। ਉਹ ਮੁਰਦੇ ਦਿਲਾਂ ਅੰਦਰ ਜਾਨ ਪਾਉਣ ਖਾਤਰ ਕਲਗੀਧਰ ਸੀ ਵਿੱਚ ਸੰਸਾਰ ਆਇਆ। ਸੋਨੇ ਦੇ ਦੋਨੋਂ ਕੜੇ ਗੰਗਾ ਦੇ ਵਿੱਚ ਸੁੱਟ ਦਿੱਤੇ ਨੇ ਤੇ ਮਾਤਾ ਗੁਜਰੀ ਜੀ ਕੁਛ ਕਹਿ ਰਹੇ ਨੇ ਪਿਆਰ ਨਾਲ, ਤੇ ਬਾਲ ਗੋਬਿੰਦ ਰਾਏ ਕੀ ਕਹਿ ਰਹੇ ਨੇ ਧਿਆਨ ਨਾਲ ਸੁਣਿਓ। ਬਾਲ ਗੋਬਿੰਦ ਰਾਏ ਜੀ ਦਾ ਕਹਿਣਾ ਤੇ ਡਾਕਟਰ ਹਰੀ ਸਿੰਘ ਜਾਚਕ ਦੀ ਸੋਚ ਉਡਾਰੀ ਦੇ ਦਰਸ਼ਨ ਕਰਿਓ। ਮਾਤਾ ਤਾਈਂ ਸਤਕਾਰ ਨਾਲ ਕਹਿਣ ਲੱਗੇ, ਕੰਗਣ ਸੋਨੇ ਦੇ ਸਾਰੇ ਲੁਹਾ ਦਿਆਂਗਾ। ਮਾਤਾ ਤਾਈਂ ਸਤਕਾਰ ਨਾਲ ਕਹਿਣ ਲੱਗੇ, ਆ ਕੰਗਣ ਸੋਨੇ ਦੇ ਸਾਰੇ ਲੁਹਾ ਦਿਆਂਗਾ। ਉਹ ਨਹੀਂ ਸੋਨੇ ਦੇ ਕੰਗਣਾਂ ਦੀ ਲੋੜ ਰਹਿਣੀ, ਸਭ ਨੂੰ ਪੰਜ ਕਕਾਰ ਪਹਿਨਾ ਦਿਆਂਗਾ। ਜੌਲ ਸਾਹਿਬ, ਜੌਲ ਸਾਹਿਬ ਇੱਧਰ। ਮਾਤਾ ਤਾਈਂ ਸਤਕਾਰ ਨਾਲ ਕਹਿਣ ਲੱਗੇ, ਆ ਕੰਗਣ ਸੋਨੇ ਦੇ ਸਾਰੇ ਲੁਹਾ ਦਿਆਂਗਾ, ਨਹੀਂ ਸੋਨੇ ਦੇ ਕੰਗਣਾਂ ਦੀ ਲੋੜ ਰਹਿਣੀ, ਸਭ ਨੂੰ ਪੰਜ ਕਕਾਰ ਪਹਿਨਾ ਦਿਆਂਗਾ। ਆ ਕੇਸ ਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ, ਅਣਖੀ ਸੂਰਮੇ ਸਿੰਘ ਸਜਾ ਦਿਆਂਗਾ। ਉਹ ਕੜੇ ਲੋਹੇ ਦੇ ਹੱਥੀਂ ਪਹਿਨਾ ਕੇ ਤੇ ਲੋਹੇ ਵਰਗੇ ਮੈਂ ਜਿਗਰੇ ਬਣਾ ਦਿਆਂਗਾ।
ਕੜੇ ਲੋਹੇ ਦੇ ਹੱਥੀਂ ਪਹਿਨਾ ਕੇ ਤੇ ਲੋਹੇ ਵਰਗੇ ਮੈਂ ਜਿਗਰੇ ਬਣਾ ਦਿਆਂਗਾ। ਦਰਸ਼ਨ ਕਰਿਓ ਆਪਣੇ ਕੇਸਗੜ੍ਹ ਤੇ, ਬਖਸ਼ ਕੇ ਦਾਤ ਅੰਮ੍ਰਿਤ ਆ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ, ਤੇ ਦਾਤ ਅੰਮ੍ਰਿਤ ਦੀ ਮੰਗ ਫਿਰ ਚੇਲਿਆਂ ਤੋਂ ਆਪਣਾ ਗੁਰੂ ਬਣਾਇਆ ਸੀ ਪਾਤਸ਼ਾਹ ਨੇ। ਆਪਣੇ ਪੁੱਤਰਾਂ ਤੋਂ, ਪਿਆਰੇ ਖਾਲਸੇ ਤੋਂ ਖਾਨਦਾਨ ਲੁਟਾਇਆ ਸੀ ਪਾਤਸ਼ਾਹ ਨੇ। ਉਹ ਜੋ ਕੁਝ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ।
ਵਾਹ, ਵਾਹ, ਬਹੁਤ
ਤੇ ਗੱਲ ਕਰ ਰਹੇ ਹਾਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਪਾਤਸ਼ਾਹ ਦਰਸ਼ਨ ਕਰ ਰਹੇ ਨੇ। ਜਿੱਦਾਂ ਘਾਲੀ ਸੀ ਘਾਲਣਾ ਪਾਤਸ਼ਾਹ ਨੇ, ਏਦਾਂ ਕੋਈ ਨਹੀਂ ਘਾਲਣਾ ਘਾਲ ਸਕਦਾ। ਜਿੱਦਾਂ ਘਾਲੀ ਸੀ ਘਾਲਣਾ ਪਾਤਸ਼ਾਹ ਨੇ, ਏਦਾਂ ਕੋਈ ਨਹੀਂ ਘਾਲਣਾ ਘਾਲ ਸਕਦਾ। ਉਹ 1.25 ਲੱਖ ਨਾਲ ਇੱਕ ਲੜਾਉਣ ਵਾਲਾ ਕਰ ਕਮਾਲ ਹੈ ਸਾਹਿਬੇ ਕਮਾਲ ਸਕਦਾ। ਜਿੱਦਾਂ ਘਾਲੀ ਸੀ ਘਾਲਣਾ ਪਾਤਸ਼ਾਹ ਨੇ, ਏਦਾਂ ਕੋਈ ਨਹੀਂ ਘਾਲਣਾ ਘਾਲ ਸਕਦਾ। 1.25 ਲੱਖ ਨਾਲ ਇੱਕ ਲੜਾਉਣ ਵਾਲਾ ਕਰ ਕਮਾਲ ਹੈ ਸਾਹਿਬੇ ਕਮਾਲ ਸਕਦਾ। ਜਿੱਦਾਂ ਵਾਰੇ ਚਮਕੌਰ ਦੀ ਜੰਗ ਅੰਦਰ, ਏਦਾਂ ਵਾਰ ਨਹੀਂ ਕੋਈ ਵੀ ਬਾਲ ਸਕਦਾ। ਉਹ ਜਿੱਦਾਂ ਮੌਤ ਦੇ ਨਾਲ ਸੀ ਲਾਲ ਤੋਰੇ, ਨਹੀਂ ਕੋਈ ਤੋਰ ਜੈਕਾਰਿਆਂ ਨਾਲ ਸਕਦਾ। ਦਰਸ਼ਨ ਕਰਿਓ ਛੋਟੇ ਸਾਹਿਬਜ਼ਾਦਿਆਂ ਦੇ, ਸੂਬੇ ਸਾਹਮਣੇ ਕਰਨ ਲਈ ਪੇਸ਼ ਦੋਵੇਂ, ਬਾਰੀ ਵੱਲੋਂ ਦੀ ਦੁਸ਼ਟ ਲਿਆਏ ਹੈ ਸਨ। ਆ ਪਹਿਲਾ ਸਿਰ ਲੰਘਾਉਣਾ ਏ ਤੁਸੀਂ ਬੱਚਿਓ, ਪੱਕੀ ਤਰ੍ਹਾਂ ਇਹ ਪੱਕ ਪਕਾਏ ਹੈ ਸਨ। ਸਾਹਿਬਜ਼ਾਦਿਆਂ ਸਿਰ ਲੰਘਾਉਣ ਦੀ ਥਾਂ ਪਹਿਲਾਂ ਆਪਣੇ ਪੈਰ ਲੰਘਾਏ ਹੈ ਸਨ। ਉਹ ਸਿਰ ਝੁਕਾਉਣ ਦੀ ਥਾਂ ਸਿਰ ਕਰ ਉੱਚਾ ਉੱਚੀ ਉੱਚੀ ਜੈਕਾਰੇ ਗਜਾਏ ਹੈ ਸਨ।
ਦਰਸ਼ਨ ਕਰਿਓ ਕਿ ਦੋਹਾਂ ਲਾਲਾਂ ਮੁਕਾਇਆ ਸੀ ਜਿਵੇਂ ਪੈਂਡਾ, ਪੈਂਡਾ ਕਿਸੇ ਤੋਂ ਇਸ ਤਰ੍ਹਾਂ ਮੁੱਕਣਾ ਨਹੀਂ। ਦੋਹਾਂ ਲਾਲਾਂ ਮੁਕਾਇਆ ਸੀ ਜਿਵੇਂ ਪੈਂਡਾ, ਪੈਂਡਾ ਕਿਸੇ ਤੋਂ ਇਸ ਤਰ੍ਹਾਂ ਮੁੱਕਣਾ ਨਹੀਂ। ਜਿੱਦਾਂ ਨੂੰ ਮੌਤ ਨੂੰ ਵਰਨ ਲਈ ਇਹ ਢੁਕੇ, ਕਿਸੇ ਹੋਰ ਨੇ ਇਸ ਤਰ੍ਹਾਂ ਢੁਕਣਾ ਨਹੀਂ। ਛਾ ਜਾਏ ਜ਼ੁਲਮ ਦੀ ਘਟਾ ਘਨਘੋਰ ਭਾਵੇਂ, ਪਰ ਇਹਨਾਂ ਸੂਰਜਾਂ ਨੇ ਕਦੇ ਲੁਕਣਾ ਨਹੀਂ। ਉਹ ਪਾਣੀ ਸੱਤ ਸਮੁੰਦਰਾਂ ਦਾ ਸੁੱਕ ਸਕਦਾ, ਲਹੂ ਕਦੇ ਸ਼ਹੀਦਾਂ ਦਾ ਸੁੱਕਣਾ ਨਹੀਂ। ਆਖਰੀ ਦੋ ਬੰਦ ਕਵਿਤਾ ਦੇ ਕਿ ਪਾਵਨ ਅੰਮ੍ਰਿਤ ਦੀ ਬਖਸ਼ ਕੇ ਦਾਤ ਦਾਤੇ, ਆ ਸਾਨੂੰ ਬਖਸ਼ੀਆਂ ਸ਼ਕਤੀਆਂ ਸਾਰੀਆਂ ਨੇ। ਪਾਵਨ ਅੰਮ੍ਰਿਤ ਦੀ ਬਖਸ਼ ਕੇ ਦਾਤ ਦਾਤੇ, ਸਾਨੂੰ ਬਖਸ਼ੀਆਂ ਸ਼ਕਤੀਆਂ ਸਾਰੀਆਂ ਨੇ। ਦਸਮ ਪਿਤਾ ਨੇ ਵਾਰ ਪਰਵਾਰ ਸਾਰਾ, ਆ ਸਿੱਖੀ ਮਹਿਲ ਦੀਆਂ ਨੀਹਾਂ ਉਸਾਰੀਆਂ ਨੇ। ਆਪਣੇ ਜਨਮ ਤੋਂ ਲੈ ਕੇ ਖਾਲਸੇ ਨੇ ਹਰ ਮੈਦਾਨ ਅੰਦਰ ਮੱਲਾਂ ਮਾਰੀਆਂ ਨੇ। ਉਹ ਸਾਨੂੰ ਐਵੇਂ ਨਹੀਂ ਦੁਨੀਆ ਸਰਦਾਰ ਕਹਿੰਦੀ, ਆ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਕਿਆ ਬਾਤ!
ਸਾਨੂੰ ਐਵੇਂ ਨਹੀਂ ਦੁਨੀਆ ਸਰਦਾਰ ਕਹਿੰਦੀ, ਆ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਸਾਹਵੇਂ ਤੱਕ ਕੇ ਦੁੱਖ ਮੁਸੀਬਤਾਂ ਨੂੰ ਆ ਦਿਲ ਕਦੇ ਨਾ ਛੱਡਿਆ ਖਾਲਸੇ ਨੇ। ਇਹਦੇ ਵੱਲ ਜਿਸ ਵੇਖਿਆ ਅੱਖ ਕੈਰੀ, ਫਸਤਾ ਉਸੇ ਦਾ ਵੱਢਿਆ ਖਾਲਸੇ ਨੇ। ਇਹਦੇ ਰਾਹ 'ਚ ਕੰਡੇ ਸੀ ਜੇਸ ਬੀਜੇ, ਕੰਡਾ ਉਸੇ ਦਾ ਕੱਢਿਆ ਖਾਲਸੇ ਨੇ। ਉਹ ਲਾਲ ਕਿਲੇ ਤੋਂ ਕਿਲੇ ਜਮਰੌਦ ਤੀਕਰ ਝੰਡਾ ਕੇਸਰੀ ਗੱਡਿਆ ਖਾਲਸੇ ਨੇ। ਬਹੁਤ ਬਹੁਤ ਧੰਨਵਾਦ। ਗੱਜ ਕੇ ਫਤਿਹ ਬੁਲਾਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।